ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੱਲ ਕਰ ਲਵਾਂਗੇ ਪੰਚਾਇਤੀ ਚੋਣਾਂ ਨੂੰ ਲੈ ਕੇ। ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਸਹਿਮਤੀ ਬਣਦੀ ਨਜ਼ਰ ਆ ਰਹੀ ਹੈ, ਤਾਂ ਸਾਨੂੰ ਜ਼ਰੂਰ ਤੁਸੀਂ ਦੱਸਿਓ, ਕਿਉਂਕਿ ਕਾਫੀ ਅ, ਪਿੰਡਾਂ ਦੇ ਵਿੱਚੋਂ ਇਹ ਲਹਿਰ ਉੱਠ ਚੁੱਕੀ ਹੈ, ਪਰ ਤੁਹਾਡੇ ਪਿੰਡਾਂ ਦਾ ਕੀ ਹਾਲ ਆ, ਅਸੀਂ ਉਹ ਵੀ ਜਾਣਾਂਗੇ। ਤਾਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਨਾ ਭੁੱਲਿਓ, ਦੱਸਿਓ ਤੁਹਾਡੇ ਪਿੰਡਾਂ ਦੇ ਵਿੱਚ ਕਿਸ ਤਰੀਕੇ ਦੀ ਲਹਿਰ ਉੱਠਦੀ ਨਜ਼ਰ ਆ ਰਹੀ ਹੈ। ਸਰਬਸੰਮਤੀ ਦੇ ਨਾਲ ਪੰਚਾਇਤ ਬਣਾਉਣਾ ਚਾਹੁੰਦੇ ਨੇ ਪਿੰਡ ਵਾਸੀ ਜਾਂ ਫਿਰ ਵੋਟਾਂ ਪਵਾਈਆਂ ਜਾਣਗੀਆਂ? ਪਰ ਦੂਜੇ ਪਾਸੇ ਦੱਸ ਦਈਏ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਚੋਣ ਜਾਬਤਾ ਲੱਗ ਗਿਆ, ਉੱਥੇ ਹੀ ਜਿਹੜੇ ਕਿ ਵੱਖ-ਵੱਖ ਹਲਕਿਆਂ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਜਾਂ ਫਿਰ ਵਿਭਾਗ ਦੇ ਅਧਿਕਾਰੀ ਨੇ, ਉਹ ਵੀ ਜਿਹੜੇ ਕਿ ਸਰਗਰਮ ਹੋ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਵੀ ਜਿਹੜੇ ਕਿ ਕੰਮ ਸ਼ੁਰੂ ਕਰ ਦਿੱਤੇ ਗਏ ਨੇ। ਤਸਵੀਰਾਂ ਨਕੋਦਰ ਦੀਆਂ ਦਿਖਾਵਾਂਗੇ। ਨਕੋਦਰ ਦੇ ਵਿੱਚ ਐਸਡੀਐਮ, ਉੱਥੇ ਹੀ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਆਪਣੀ ਕਾਗਜ਼ੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਪੂਰੀ ਗੱਲਬਾਤ ਕੀਤੀ ਜਾ ਸਕੇ, ਕਿਸੇ ਤਰੀਕੇ ਦੀ ਕਿਸੇ ਪਿੰਡ ਦੇ ਵਿੱਚ ਕੋਈ ਅਣਹੋਣੀ ਨਾ ਹੋਵੇ, ਕਿਸੇ ਤਰੀਕੇ ਦੀ ਕੋਈ ਗੋਲੀ ਨਾ ਚੱਲੇ, ਕੋਈ ਲੜਾਈ ਝਗੜਾ ਨਾ ਹੋਵੇ, ਕੋਈ ਸ਼ਰਾਬ ਵਗੈਰਾ ਜਾਂ ਪੈਸਾ ਦੇ ਕੇ ਕਿਸੇ ਨੂੰ ਲਾਲਚ ਨਾ ਦਿੱਤਾ ਜਾਵੇ। ਇਸ ਦੇ ਮੱਦੇਨਜ਼ਰ ਲਗਾਤਾਰ ਅਧਿਕਾਰੀਆਂ ਦੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਤਾਂ ਉਹ ਜਾਣਦੇ ਹਾਂ ਨਕੋਦਰ ਦੇ ਵਿੱਚ ਕਿਸ ਤਰੀਕੇ ਦੇ ਕੰਮ ਕੀਤੇ ਜਾ ਰਹੇ ਨੇ।
ਅ, ਨਕੋਦਰ ਇੱਕ ਬਹੁਤ ਹੀ ਇੰਪੋਰਟੈਂਟ ਤਹਿਸੀਲ ਹੈਗੀ ਹੈ ਜਲੰਧਰ ਜ਼ਿਲ੍ਹੇ ਦੀ ਔਰ ਮੈਨੂੰ ਬੜੀ ਖੁਸ਼ੀ ਹੈਗੀ ਹੈ ਕਿ ਮੈਨੂੰ ਮੌਕਾ ਮਿਲਿਆ ਹੈਗਾ ਕਿ ਮੈਂ ਅ, ਇਸ ਤਹਿਸੀਲ ਦੇ ਨਗਰ ਵਾਸੀ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਜਿਹੜੇ ਜਿੰਨੇ ਵੀ ਨਾਗਰਿਕ ਹੈਗੇ ਆ, ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਸਕਾਂਗਾ।
ਸਰ, ਪੰਚਾਇਤੀ ਚੋਣਾਂ ਹੋ ਰਹੀਆਂ ਹੈਗੀਆਂ, ਪੰਦਰਾਂ ਅਕਤੂਬਰ ਦਾ ਟਾਈਮ ਹੋ ਚੁੱਕਾ ਹੈ, ਕੀ ਕਹਿਣਾ ਚਾਹੋਗੇ?
ਜੀ ਜੀ। ਜੀ। ਪੰਚਾਇਤੀ ਚੋਣਾਂ ਹੈਗੀਆਂ ਨੇ ਜੀ, ਅ, ਸਾਡੇ ਲਈ ਬਹੁਤ ਕਰੂਸ਼ਲ ਹੈਗੀਆਂ ਨੇ। ਸਾਡੇ ਗਰਾਸ ਰੂਟ ਲੈਵਲ ਦੇ ਉੱਤੇ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਉਹ ਇੱਕ ਸਤੰਭ ਹੈਗਾ ਪੰਚਾਇਤਾਂ, ਔਰ ਅਸੀਂ ਅ, ਬਹੁਤ ਹੀ ਇਹਨੂੰ ਗੰਭੀਰਤਾ ਦੇ ਨਾਲ ਔਰ ਬਹੁਤ ਹੀ ਅਸੀਂ ਸ਼ਿੱਦਤ ਦੇ ਨਾਲ ਇਹ ਇਸ ਡਾਇਰੈਕਸ਼ਨ 'ਚ ਕੰਮ ਕਰ ਰਹੇ ਹੈਗੇ ਨੇ। ਇਸ ਵੇਲੇ ਵੀ ਮੇਰੇ ਨਾਲ ਅ, ਮੇਰੇ ਡੀਐਸਪੀ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਅਵੇਲੇਬਲ ਹੈਗੇ ਨੇ। ਅਸੀਂ ਸਵੇਰ ਤੋਂ ਬੈਠੇ ਹੈਗੇ ਨੇ ਔਰ ਅਸੀਂ ਪਲੈਨਿੰਗ ਕਰ ਰਹੇ ਹੈਗੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਹੈਗੀਆਂ ਚੋਣਾਂ ਜਿਹੜੀਆਂ ਹੈਗੀਆਂ ਅਸੀਂ ਸੁਚੱਜੇ ਢੰਗ ਦੇ ਨਾਲ ਐਗਜ਼ੀਕਿਊਟ ਕਰ ਸਕੀਏ। ਹੁਣ ਅਸੀਂ ਵਲਨਰੇਬਲ ਜਿਹੜੇ ਪਾਕਟਸ ਹੈਗੀਆਂ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰ ਰਹੇ ਹੈਗੇ ਆ। ਨਾਲ ਹੀ ਨਾਲ ਮੈਂ ਹੁਣ ਮੀਟਿੰਗ ਵੀ ਸੱਦੀ ਹੈਗੀ ਹੈ ਇੱਕ ਵਜੇ, ਜਿਹਦੇ ਵਿੱਚ ਜਿੰਨੇ ਵੀ ਅਧਿਕਾਰੀ ਔਰ ਕਰਮਚਾਰੀ ਹੈਗੇ ਨੇ, ਜਿਨ੍ਹਾਂ ਨੇ ਇਸ ਅ, ਸਾਰੀ ਪ੍ਰਕਿਰਿਆ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਹੈ, ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਅਸੀਂ ਸਾਰੀ ਚੀਜ਼ਾਂ ਨੂੰ ਐਗਜ਼ੀਕਿਊਟ ਕਰਾਂਗੇ। ਹੋਰ ਵੀ ਜਿਹੜਾ ਸਾਡਾ ਪੇਪਰ ਵਰਕ ਹੈਗਾ ਜਾਂ ਹੋਰ ਫੀਲਡ ਵਰਕ ਹੈਗਾ, ਅਸੀਂ ਉਹਨੂੰ ਜਿਹੜਾ ਹੈਗਾ ਐਗਜ਼ੀਕਿਊਸ਼ਨ ਦੇ ਉਹਦੀ ਪਲੈਨਿੰਗ ਕਰ ਲਈ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸਾਰਾ ਫੋਕਸ ਜਿਹੜਾ ਹੈ ਪੰਚਾਇਤੀ ਚੋਣਾਂ ਅ, ਦੇ ਕੰਮ ਨੂੰ ਹੀ ਦਿੱਤਾ ਜਾਏਗਾ।
ਸਰ, ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਅ, ਮੈਂ ਅ, ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਬਿਨਾਂ ਕਿਸੇ ਅ, ਡਰ ਦੇ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਐਲਿਓਰਮੈਂਟ ਦੇ ਜਿਹੜਾ ਹੈਗਾ ਆਪਣੀ ਅ, ਜਿਹੜੇ ਉਹਨਾਂ ਨੂੰ ਹੱਕ ਦਿੱਤਾ ਗਿਆ ਹੈਗਾ ਸੰਵਿਧਾਨ ਵੱਲੋਂ ਕਿ ਆਪਣੀ ਅ, ਮਨ ਮਰਜ਼ੀ ਦੇ ਨਾਲ ਆਪਣੇ ਅ, ਨੁਮਾਇੰਦੇ ਜਿਹੜੇ ਹੈਗੇ ਆ, ਪਬਲਿਕ ਰਿਪਰੈਜ਼ੈਂਟੇਟਿਵਸ ਹੈਗੇ ਆ, ਉਹਨਾਂ ਨੂੰ ਚੂਜ਼ ਕਰਨ। ਉਹ ਅ, ਅ, ਮੇਰੇ ਵੱਲੋਂ ਪੂਰਾ ਅ, ਅ, ਆਸ਼ਵਾਸਨ ਦਿੱਤਾ ਜਾਂਦਾ ਹੈਗਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਜਿਹੜੇ ਹੈਗੇ ਅਸੀਂ ਉਹਨਾਂ ਨੂੰ ਐਗਜ਼ੀਕਿਊਟ ਕਰਾਵਾਂਗੇ ਔਰ ਕਿਤੇ ਵੀ ਅ, ਕੋਈ ਹਿੰਸਾ ਨਾਲ ਰਿਲੇਟਡ ਕੋਈ ਵੀ ਇੰਸੀਡੈਂਟ ਨਾ ਹੋਵੇ, ਇਹਦੇ ਲਈ ਮੈਂ ਔਰ ਮੇਰੇ ਕਾਊਂਟਰਪਾਰਟ, ਪੁਲਿਸ ਕਾਊਂਟਰਪਾਰਟ ਡੀਐਸਪੀ ਸਾਹਿਬ, ਅ, ਅਸੀਂ ਉਹਦੇ ਲਈ ਵਚਨਬੱਧ ਹੈਗੇ ਹਾਂ।
ਸਰ, ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਣਗੇ?
ਹਾਂਜੀ, ਪਿੰਡਾਂ ਦੇ ਵਿੱਚ ਹੁਣ ਬੇਸਿਕਲੀ ਸਾਡਾ, ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਅ, ਮਤਲਬ ਅਲੱਗ-ਅਲੱਗ ਡਿਪਾਰਟਮੈਂਟਸ ਹੈਗੇ ਆ, ਉਹਨਾਂ ਦੇ ਰਿਪਰੈਜ਼ੈਂਟੇਟਿਵਸ ਜਿਹੜੇ ਹੈਗੇ ਆ ਉੱਥੇ ਤੱਕ ਪਹੁੰਚ ਹੈਗੀ ਹੈ। ਅਸੀਂ ਇਹਨਾਂ ਸਾਰੇ ਰਿਪਰੈਜ਼ੈਂਟੇਟਿਵਸ ਜਿਹੜੇ ਹੈਗੇ ਆ ਸਾਡੇ, ਉਹਨਾਂ ਨੂੰ ਇਸ ਪ੍ਰਕਿਰਿਆ ਦੇ ਵਿੱਚ ਸ਼ਾਮਿਲ ਕਰਾਂਗੇ ਔਰ ਅਸੀਂ ਇੰਸ਼ੋਰ ਕਰਾਂਗੇ ਕਿ ਜਿਹੜੇ ਮੈਂਡੇਟਰੀ ਰਿਕੁਆਇਰਮੈਂਟਸ ਹੈਗੀਆਂ ਉਹ ਤਾਂ ਪੂਰੀਆਂ ਹੋਣ ਹੀ ਹੋਣ, ਉਸ ਤੋਂ ਇਲਾਵਾ ਮਤਲਬ ਜਨ ਜਨ ਤੱਕ ਪਹੁੰਚ ਕੇ ਅਸੀਂ ਇਹ ਮੈਸੇਜ ਦਈਏ ਕਿ ਅ, ਇਹ ਚੋਣਾਂ ਨੂੰ ਜਿਹੜਾ ਹੈਗਾ ਫੇਅਰ ਐਂਡ ਫ੍ਰੀ ਮੈਨਰ ਦੇ ਨਾਲ ਐਗਜ਼ੀਕਿਊਟ ਕੀਤਾ ਜਾਵੇ ਔਰ ਕਿਸੇ ਵੀ, ਜਿਵੇਂ ਮੈਂ ਪਹਿਲਾਂ ਦੱਸਿਆ ਹੈਗਾ, ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਖੌਫ ਦੇ ਇਹ ਜਿੰਨੇ ਵੀ ਸਾਡੇ ਅ, ਭਰਾ ਭੈਣਾਂ ਹੈਗੀਆਂ ਨੇ, ਉਹ ਆਪਣਾ ਰਾਈਟ ਜਿਹੜਾ ਹੈਗਾ ਉਹਨੂੰ ਐਗਜ਼ੀਕਿਊਟ ਕਰਨ।
ਮੈਂ ਜੀ ਇਹੋ ਰਿਕੁਐਸਟ ਕਰਨਾ ਚਾਹਾਂਗਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਨੇ, ਉਹਨਾਂ ਦੀ ਪ੍ਰਾਇਓਰਟੀਜ਼ ਹੈ ਔਰ ਸਾਡੀ ਵੀ ਪ੍ਰਾਇਓਰਟੀ ਹੈ ਵੀ ਇੱਕ ਤਾਂ ਨਸ਼ਾ ਜਿਹੜਾ ਅਸੀਂ ਅਹ, ਨਕੋਦਰ ਸਬ ਡਿਵੀਜ਼ਨ ਨਸ਼ਾ ਮੁਕਤ ਬਣਾਉਣਾ ਹੈ, ਉਹਦੇ ਲਈ ਅਸੀਂ ਜਿਹੜਾ ਜੋ ਵੀ ਪੋਸੀਬਲ ਸਟੈਪਸ ਹੈ ਉਹ ਲਵਾਂਗੇ ਐਂਡ ਗੁੰਡਾਗਰਦੀ ਕਿਸੇ ਕਿਸਮ ਦੀ ਵੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਔਰ ਇਸ ਤੋਂ ਇਲਾਵਾ ਹੁਣ ਇਲੈਕਸ਼ਨ ਅਨਾਉਂਸ ਹੋ ਚੁੱਕੇ ਹੈ, ਪੰਚਾਇਤੀ ਇਲੈਕਸ਼ਨ। ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਵੀ ਜਿਹੜਾ ਲਾਇਸੈਂਸਡ ਆਰਮਸ ਹੈਗੇ ਆ ਉਹ ਆਪਣੇ ਡਿਪੋਜ਼ਿਟ ਕਰਵਾਉਣ। ਇਹਦੇ ਸੰਬੰਧ 'ਚ ਅੱਜ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ। ਬਾਕੀ ਅਸੀਂ ਜੋ ਵੀ ਹੈ ਉਹਦੇ ਅਸੀਂ ਵਲਨਰੇਬਿਲਟੀ ਮੈਪਿੰਗ ਦਾ ਅੱਜ ਕਰਕੇ ਆਏ ਹਾਂ ਉਹਨਾਂ ਨਾਲ ਮੀਟਿੰਗ, ਮਤਲਬ ਸਿਵਲ ਜਿਹੜੇ ਸਾਡੇ ਕਾਊਂਟਰ ਪਾਰਟ ਨੇ ਐਸਡੀਐਮ ਸਾਹਿਬ ਉਹਨਾਂ ਦੇ ਨਾਲ। ਤੇ ਅਹ, ਬਸ ਇਹੋ ਰਿਕੁਐਸਟ ਹੈ ਵੀ ਆਪਾਂ ਜਿਹੜੇ ਆਉਣ ਵਾਲੇ ਇਲੈਕਸ਼ਨ ਹੈ ਇਹ ਬੜੇ ਪੀਸਫੁਲ ਐਂਡ ਸਾਰਿਆਂ ਨੂੰ ਰਿਕੁਐਸਟ ਹੈ ਵੀ ਫ੍ਰੀ ਐਂਡ ਫੇਅਰ ਅਸੀਂ ਇਲੈਕਸ਼ਨ ਕਰਵਾਵਾਂਗੇ ਜੀ ਪੂਰੇ।
ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ?
ਆ ਬਸ ਤੁਹਾਨੂੰ ਦੱਸ ਕੇ ਹਟਿਆ ਜੀ ਮੈਂ ਹੁਣੇ ਵੀ ਅਸੀਂ ਜਿਹੜੀ ਪਹਿਲੇ ਹਾਲ ਦੀ ਘੜੀ ਅਸੀਂ ਵਲਨਰੇਬਿਲਟੀ ਮੈਪਿੰਗ ਕਰ ਰਹੇ ਹਾਂ, ਕਿਹੜੇ ਕਿਹੜੇ ਪਿੰਡ ਸਾਡੇ ਕੋਲ ਸੈਂਸਿਟਿਵ ਹੈਗੇ ਆ, ਉਹਨਾਂ ਦੀ ਲਿਸਟ ਵਗੈਰਾ, ਹੋਰ ਜਿਹੜੇ ਆਰਮਸ ਐਂਡ ਐਮੂਨੀਸ਼ਨਸ ਹੈ ਅ, ਲੋਕਾਂ ਦੇ ਕੋਲ ਆ ਹੈਗਾ ਵਾ, ਉਹਦੀ ਸਾਰੀ ਡਿਟੇਲ ਅਸੀਂ ਲੈ ਰਹੇ ਹਾਂ। ਉਹ ਉਹ ਡਿਪੋਜ਼ਿਟ ਕਰਵਾਉਣ ਦੀ ਅਸੀਂ ਅ, ਜਿਹੜੀ ਹੰਡਰਡ ਪਰਸੈਂਟ ਡਿਪੋਜ਼ਿਟ ਕਰਵਾਵਾਂਗੇ। ਪਲੱਸ ਨਾਲ ਜਿਹੜਾ ਹੈਗਾ ਵਾ ਜਿਹੜੇ ਕੋਈ ਟਰਬਲ ਮੌਂਗਰਸ ਹੈ ਉਹ ਆਇਡੈਂਟੀਫਾਈ ਕਰਕੇ ਉਹਨਾਂ ਦੇ ਅਗੇਂਸਟ ਅਸੀਂ ਜਿਹੜੇ ਆ ਪ੍ਰੀਵੈਂਟਿਵ ਐਕਸ਼ਨ ਜਿਹੜਾ ਉਹ ਲਵਾਂਗੇ। ਬਿਲਕੁਲ ਜੀ, ਅਸੀਂ ਫੁੱਲੀ ਪ੍ਰੀਪੇਅਰਡ ਹੈ ਔਰ ਕਿਸੇ ਨੂੰ ਵੀ ਆਪਣੇ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਔਰ ਜੇ ਕੋਈ ਇਸ ਤਰ੍ਹਾਂ ਕਰੇਗਾ ਤੇ ਉਹਦੇ ਨਾਲ ਬਿਲਕੁਲ ਸਖਤੀ ਦੇ ਨਾਲ ਜਿਹੜਾ ਨਜਿੱਠਿਆ ਜਾਏਗਾ।
ਖੈਰ, ਇਹ ਤਾਂ ਬਹੁਤ ਵਧੀਆ ਉਪਰਾਲਾ ਹੋ ਰਿਹਾ ਜੋ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਜਾਵੇਗੀ। ਇਸ ਦੇ ਨਾਲ ਲੜਾਈ ਝਗੜੇ ਤੋਂ ਵੀ ਗੁਰੇਜ਼ ਰਹੇਗਾ ਤੇ ਦੂਜੇ ਪਾਸੇ ਚੰਗੀ ਪੰਚਾਇਤ ਪਿੰਡ ਵਾਸਤੇ ਚੁਣੀ ਜਾਵੇਗੀ, ਕਿਉਂਕਿ ਪਿੰਡ ਵਾਸੀਆਂ ਨੂੰ ਪਤਾ ਹੁੰਦਾ ਕਿ ਕਿਹੜਾ ਸਾਡਾ ਪਿੰਡ ਦਾ ਬੰਦਾ ਜਿਹੜਾ ਕਾਬਿਲ ਆ, ਜੋ ਪੰਚ ਬਣ ਕੇ, ਸਰਪੰਚ ਬਣ ਕੇ ਸਾਡੇ ਪਿੰਡ ਦੇ ਕੰਮ ਕਰਵਾਵੇਗਾ, ਸਾਡੇ ਪਿੰਡ ਦੀਆਂ ਜਿਹੜੇ ਮੁੱਦੇ ਨੇ ਜਾਂ ਜਿਹੜੇ ਕੰਮ ਕਰਵਾਉਣ ਵਾਲੇ ਨੇ ਉਹ ਅੱਗੇ ਜਾ ਕੇ ਉਹਨਾਂ ਦੇ ਉੱਤੇ ਆਵਾਜ਼ ਬੁਲੰਦ ਕਰਨਗੇ, ਤਾਂ ਇਸ ਦੇ ਨਾਲ ਭਾਈਚਾਰਕ ਭਾਈਚਾਰਕ ਸਾਂਝ ਵੀ ਜਿਹੜੀ ਕਿ ਬਰਕਰਾਰ ਰਹਿੰਦੀ ਹੈ। Bureau report, Chankata news.